ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਅੱਜ ਨਵਰਾਤਰੀ ਦੇ ਦਿਨ ਆਪਣੇ ਘਰ ਦੇ ਵਿੱਚ ਬੈਠ ਕੇ ਇੱਕ ਸਿੰਪਲ ਜਿਹਾ ਉਪਾਅ ਕਰਨਾ ਏ। ਅੱਜ ਨਵਰਾਤਰੀ ਦਾ ਜਿਹੜਾ ਦਿਨ ਏ, ਇਹ ਬਹੁਤ ਹੀ ਜ਼ਿਆਦਾ ਖਾਸ ਏ ਤੇ ਕਈ ਸਾਲਾਂ ਦੇ ਬਾਅਦ ਅੱਜ ਬਣਿਆ ਏ ਮਹਾਸੰਯੋਗ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਏ ਜਿਨ੍ਹਾਂ ਨੂੰ ਗਰੀਬੀ, ਘਰ ਦੇ ਵਿੱਚ ਗਰੀਬੀ ਤੋਂ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਨੇ, ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ ਜਾਂ ਪੈਸੇ ਦੀ ਬਰਕਤ ਨਹੀਂ ਪੈਂਦੀ, ਕਰਜ਼ਾ ਉਹਨਾਂ ਦੇ ਸਿਰ ਚੜਿਆ ਹੋਇਆ, ਕਰਜ਼ਾ ਉਤਰਨ ਦਾ ਨਾਮ ਨਹੀਂ ਲੈ ਰਿਹਾ। ਕਹਿਣ ਦਾ ਭਾਵ ਕਿ ਪੈਸੇ ਦੇ ਸੰਬੰਧੀ ਜਿੰਨੀ ਵੀ ਪ੍ਰੋਬਲਮ ਹੋਵੇਗੀ ਉਹ ਸਾਰੀ ਦੀ ਸਾਰੀ ਹੀ ਦੂਰ ਹੋ ਜਾਵੇਗੀ, ਕਿਉਂਕਿ ਕਈ ਸਾਲਾਂ ਦੇ ਬਾਅਦ ਅੱਜ ਦੇ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਸੰਜੋਗ ਬਣਿਆ ਹੈ ਤੇ ਤੁਸੀਂ ਇਹ ਛੋਟੇ-ਛੋਟੇ ਉਪਾਅ ਕਰਕੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਜੀ। ਤੇ ਜਿਹੜੇ ਲੋਕ ਇਸ ਮੌਕੇ ਦਾ ਫਾਇਦਾ ਉਠਾ ਲੈਣਗੇ, ਇਸ ਮੌਕੇ ਨੂੰ ਹੱਥੋਂ ਨਾ ਗਵਾਉਣਗੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣਗੇ ਤੇ ਜਿਹੜੇ ਲੋਕ ਇਸ ਮੌਕੇ ਨੂੰ ਗਵਾ ਲੈਣਗੇ ਉਹ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਪਛਤਾਉਣਗੇ। ਤੇ ਉਪਾਅ ਤੇ ਵੀਡੀਓ ਦੱਸਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਇੱਕ ਰਿਕਵੈਸਟ ਤੇ ਬੇਨਤੀ ਹੈ ਕਿ ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਕਰਦੇ ਨੇ, ਉਪਾਅ ਦੇ ਵਿੱਚ ਵਿਸ਼ਵਾਸ ਕਰਦੇ ਨੇ, ਤਾਂ ਹੀ ਉਹ ਇਸ ਉਪਾਅ ਨੂੰ ਕਰਨ, ਕਿਉਂਕਿ ਬਿਨਾਂ ਵਿਸ਼ਵਾਸ ਤੋਂ ਅਗਰ ਅਸੀਂ ਮਨ ਦੇ ਵਿੱਚ ਸ਼ੰਕਾ ਰੱਖ ਕੇ ਉਪਾਅ ਕਰਾਂਗੇ ਤਾਂ ਸਾਨੂੰ ਇਸ ਦਾ ਰਿਜ਼ਲਟ ਨਹੀਂ ਮਿਲੇਗਾ। ਕਿਉਂਕਿ ਵਿਸ਼ਵਾਸ ਤੇ ਹੀ ਦੁਨੀਆ ਕਾਇਮ ਹੈ, ਕਿਉਂਕਿ ਜੇਕਰ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਇਸ ਕਰਕੇ ਵਿਸ਼ਵਾਸ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਨਵਰਾਤਰੇ ਦੇ ਦਿਨ, ਅੱਜ ਦੇ ਦਿਨ ਤੁਸੀਂ ਇਹ ਉਪਾਅ ਜਿਹੜਾ ਕਰਨਾ, ਇਹ ਨਮਕ ਦੇ ਨਾਲ ਕਰਨਾ ਹੈ। ਤੇ ਅਸੀਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਕਿਵੇਂ ਕਰਨਾ ਹੈ, ਕਿਹੜੀ ਵਿਧੀ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਇਸੇ ਤਰੀਕੇ ਦੇ ਨਾਲ ਨਵਰਾਤਰੀ ਦੇ ਦਿਨ ਤੁਸੀਂ ਨਮਕ ਆਪਣੇ ਘਰ ਦੇ ਵਿੱਚ ਤੁਸੀਂ ਇਹ ਤਿੰਨ ਜਗ੍ਹਾ ਤੇ ਛੁਪਾ ਕੇ ਰੱਖਣਾ ਇੱਕ ਛੋਟਾ ਜਿਹਾ ਉਪਾਅ ਜਿਸ ਨੂੰ ਕਰਨ ਦੇ ਨਾਲ ਤੁਹਾਡੀ ਕਿਸਮਤ ਬਦਲ ਸਕਦੀ ਹੈ। ਜੇਕਰ ਗੱਲ ਕਰੀਏ ਆਪਣੀ ਜ਼ਿੰਦਗੀ ਦੀ ਤੇ ਪੂਰੇ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਹੈ ਜੋ ਬਦਲ ਸਕਦੀ ਹੈ। ਸੋ ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਆਪਣੀ ਕਿਸਮਤ ਤੇ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹਾਂ ਤਾਂ ਇਸ ਉਪਾਅ ਨੂੰ ਤੁਸੀਂ ਅੱਜ ਹੀ ਕਰੋ, ਕਿਉਂਕਿ ਅੱਜ ਦੇ ਦਿਨ ਕਈ ਸਾਲਾਂ ਦੇ ਬਾਅਦ ਬਹੁਤ ਹੀ ਵੱਡਾ ਤੇ ਮਹਾਸੰਯੋਗ ਬਣਨ ਜਾ ਰਿਹਾ ਹੈ। ਸੋ ਇਸੇ ਤਰੀਕੇ ਦੇ ਨਾਲ ਉਪਾਅ ਦੱਸਣ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਨਮਕ ਦੇ ਵਿੱਚ ਕਿਹੜੀ ਅਜਿਹੀ ਸ਼ਕਤੀ ਪਾਈ ਜਾਂਦੀ ਹੈ ਕਿ ਜਦੋਂ ਅਸੀਂ ਇਸ ਦੇ ਨਾਲ ਉਪਾਅ ਕਰਦੇ ਹਾਂ ਤਾਂ ਇਹ ਕਿਵੇਂ ਰਾਤੋਂ ਰਾਤ ਉਸ ਉਪਾਅ ਦਾ ਰਿਜ਼ਲਟ ਦਿਖਾਉਂਦਾ ਏ ਸਾਨੂੰ ਤੇ ਕਿਵੇਂ ਰੋੜਪਤੀ ਨੂੰ ਕਰੋੜਪਤੀ ਬਣਾ ਦਿੰਦਾ ਹੈ। ਇਸ ਦੇ ਨਾਲ ਨਾਲ ਜੇਕਰ ਗੱਲ ਕਰੀਏ ਪੈਸੇ ਦੀ ਤੇ ਪੈਸੇ ਨੂੰ ਇਹ ਚੁੰਬਕ ਦੀ ਤਰ੍ਹਾਂ ਆਪਣੇ ਵੱਲ ਆਕਰਸ਼ਿਤ ਕਰਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਨਮਕ ਦੇ, ਲੂਣ ਦੇ ਅੰਦਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਕਾਰਾਤਮਕ ਊਰਜਾ ਭਰੀ ਹੁੰਦੀ ਹੈ ਤੇ ਨਮਕ ਇੱਕ ਪੋਜ਼ਿਟਿਵ ਐਨਰਜੀ ਦਾ ਖਜ਼ਾਨਾ ਵੀ ਮੰਨਿਆ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਨਮਕ ਏ ਉਹ ਸਾਡੇ ਘਰ ਰਸੋਈ ਦੀ ਸ਼ਾਨ ਤਾਂ ਹੈਗਾ ਹੀ ਏ, ਕਿਉਂਕਿ ਜਿਹੜਾ ਅਸੀਂ ਖਾਣਾ ਤਿਆਰ ਕਰਦੇ ਹਾਂ ਉਸ ਦਾ ਸਵਾਦ ਨਮਕ ਤੋਂ ਬਿਨਾਂ ਬਿਲਕੁਲ ਅਧੂਰਾ ਰਹਿ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਨਮਕ ਦੇ ਗੁਣਾਂ ਦੀ, ਜਿਹੜੇ ਨਮਕ ਦੇ ਅੰਦਰ ਇੰਨੇ ਸਾਰੇ ਗੁਣ ਤੇ ਰਾਜ ਛੁਪੇ ਹੋਏ ਨੇ ਤੇ ਉਹ ਜਿਹੜੇ ਗੁਣ ਛੁਪੇ ਹੋਏ ਨੇ ਜੇਕਰ ਉਹ ਕਿਸੇ ਵੀ ਇਨਸਾਨ ਮਨੁੱਖ ਨੂੰ ਪਤਾ ਲੱਗ ਜਾਂਦੇ ਆ ਤਾਂ ਸਮਝ ਲਓ ਕਿ ਉਹ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਗਰੀਬ ਨਹੀਂ ਹੋਵੇਗਾ ਤੇ ਨਾ ਹੀ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ। ਇਸੇ ਤਰੀਕੇ ਦੇ ਨਾਲ ਜਦੋਂ ਕਿਸੇ ਵੀ ਮਨੁੱਖ ਨੂੰ ਪਤਾ ਲੱਗਦਾ ਹੈ ਕਿ ਉਹ ਨਮਕ ਜਿਹੜਾ ਸਾਡੀ ਰਸੋਈ ਦੇ ਵਿੱਚ ਰੱਖਿਆ ਹੋਇਆ ਏ ਉਹ ਸਾਡੀ ਜ਼ਿੰਦਗੀ ਨੂੰ ਪੂਰੇ ਤਰੀਕੇ ਦੇ ਨਾਲ ਬਦਲ ਸਕਦਾ ਹੈ ਤੇ ਸਾਡੀ ਦੁੱਖ ਤਕਲੀਫ ਦੂਰ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆ ਸਕਦਾ ਹੈ। ਇਸੇ ਤਰੀਕੇ ਦੇ ਨਾਲ ਨਮਕ ਦੇ ਵਿੱਚ ਬਹੁਤ ਸਾਰੇ ਗੁਣ ਪਾਏ ਜਾਂਦੇ ਆ। ਨਮਕ ਦੇ ਉਪਾਅ ਸਾਨੂੰ ਰੋੜਪਤੀ ਤੋਂ ਕਰੋੜਪਤੀ ਬਣਾ ਦਿੰਦੇ ਆ। ਤੇ ਹੁਣ ਆਪਾਂ ਆਉਣੇ ਆ ਮੇਨ ਮੁੱਦੇ ਤੇ, ਗੱਲ ਕਰਦੇ ਆ ਮੇਨ ਉਪਾਅ ਦੀ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸਾਨੂੰ ਚਾਹੀਦੀ ਹੈ ਸੌ ਗ੍ਰਾਮ ਉੜਦ ਦੀ ਦਾਲ। ਉੜਦ ਦੀ ਦਾਲ ਹੋਵੇ ਸੌ ਗ੍ਰਾਮ ਤੇ ਇਸ ਦੇ ਨਾਲ ਨਾਲ ਸਾਨੂੰ ਚਾਹੀਦੇ ਨੇ ਥੋੜੇ ਜਿਹੇ ਚੌਲ, ਜੋ ਕਿ ਅਸੀਂ ਲੈਣੇ ਆ ਪੰਜਾਹ ਗ੍ਰਾਮ। ਇਸ ਦੇ ਨਾਲ ਨਾਲ ਜਿਹੜੀ ਅਸੀਂ ਤੀਸਰੀ ਚੀਜ਼ ਲੈਣੀ ਉਹ ਲੈਣੀ ਆ ਅਸੀਂ ਸੁੱਕੀਆਂ ਲਾਲ ਮਿਰਚਾਂ, ਜਿਨ੍ਹਾਂ ਦੇ ਮਗਰ ਡੰਡੀ ਲੱਗੀ ਹੋਵੇਗੀ, ਬਿਨਾਂ ਡੰਡਲ ਤੋਂ ਨਹੀਂ ਲੈਣੀਆਂ।
ਇਸ ਤੋਂ ਇਲਾਵਾ ਜਿਹੜੀ ਅਸੀਂ ਤੀਸਰੀ ਚੀਜ਼ ਲੈਣੀ ਹੈ, ਉਹ ਅਸੀਂ ਲੈਣਾ ਇੱਕ ਨਮਕ ਦਾ ਪੈਕਟ। ਤੁਸੀਂ ਨਮਕ ਦਾ ਜੋ ਪੈਕਟ ਲੈਣਾ ਉਹ ਬਿਲਕੁਲ ਬੰਦ ਲੈਣਾ ਹੈ ਤੇ ਜੇ ਕਿਸੇ ਵੀ ਕੰਪਨੀ ਦਾ ਕੋਈ ਵੀ ਨਮਕ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਅਸੀਂ ਪੰਜਵੀਂ ਚੀਜ਼ ਲੈਣੀ ਹੈ, ਉਹ ਅਸੀਂ ਲੈਣਾ ਸਰੋਂ ਦਾ ਤੇਲ। ਤੇ ਸਰੋਂ ਦਾ ਤੇਲ ਕਿੰਨੀ ਮਾਤਰਾ ਦੇ ਵਿੱਚ ਲੈਣਾ ਹੈ, ਉਹ ਅਸੀਂ ਇੱਕ ਛੋਟੀ ਬੋਤਲ ਲੈ ਲੈਣੀ ਹੈ। ਇਸ ਤੋਂ ਇਲਾਵਾ ਅਸੀਂ ਥੋੜ੍ਹੇ ਜਿਹੇ ਪੈਸੇ ਲੈਣੇ ਆ। ਜਿਹੜੇ ਪੈਸੇ ਤੁਸੀਂ ਲੈਣੇ ਆ ਉਹ ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ ਲੈਣੇ ਆ। ਉਹ ਤੁਸੀਂ ਗਿਆਰਾਂ ਰੁਪਏ, ਇੱਕੀ ਰੁਪਏ, ਇਕਵੰਜਾ ਜਾਂ ਇੱਕ ਸੌ ਇੱਕ ਜਾਂ ਇਸ ਤੋਂ ਵੀ ਵੱਧ ਕੇ ਜਿੰਨੀ ਤੁਹਾਡੀ ਸ਼ਰਧਾ ਹੈ ਤੁਸੀਂ ਓਨੇ ਨਾਲ ਪੈਸੇ ਲੈ ਲੈਣੇ ਨੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਦੱਸੀਆਂ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਕਰਕੇ ਤੁਸੀਂ ਇੱਕ ਥੈਲੀ ਦੇ ਵਿੱਚ ਪਾ ਲੈਣੀਆਂ ਨੇ ਜਾਂ ਫਿਰ ਲਿਫਾਫੇ ਦੇ ਵਿੱਚ, ਤੇ ਇਹਨਾਂ ਨੂੰ ਪਾ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੈ ਤੇ ਕਿਤੇ ਵੀ ਤੁਹਾਨੂੰ ਕੋਈ ਬਜ਼ੁਰਗ ਮਿਲਦਾ ਹੈ ਤੁਸੀਂ ਉਸ ਬਜ਼ੁਰਗ ਨੂੰ ਦੇ ਦੇਣੀਆਂ ਨੇ। ਜਿਵੇਂ ਕਿ ਜਿਹੜਾ ਵੀ ਕੋਈ ਬਜ਼ੁਰਗ ਸਾਨੂੰ ਦਿਖਾਈ ਦਿੰਦਾ ਹੈ ਤੇ ਤੁਸੀਂ ਸਮਝ ਲਓ ਕਿ ਉਹ ਲੋੜਵੰਦ ਹੈ। ਵੈਸੇ ਆਪਾਂ ਨੂੰ ਪਤਾ ਹੀ ਹੁੰਦਾ ਹੈ ਕਿ ਜੋ ਬਜ਼ੁਰਗ ਹੈ ਹੋਇਆ ਪਿਆ ਉਹ ਜ਼ਿਆਦਾ ਮਿਹਨਤ ਨਹੀਂ ਕਰ ਸਕਦਾ, ਉਸ ਨੂੰ ਚੀਜ਼ ਦੀ ਜ਼ਰੂਰਤ ਹੈ, ਉਹ ਲੋੜਵੰਦ ਹੈ ਤੇ ਤੁਸੀਂ ਉਸ ਨੂੰ ਦੇ ਸਕਦੇ ਹੋ। ਇਸੇ ਤਰੀਕੇ ਦੇ ਨਾਲ ਇਹ ਸਾਰਾ ਸਮਾਨ ਉਸ ਬਜ਼ੁਰਗ ਨੂੰ ਦੇ ਕੇ ਤੁਸੀਂ ਆਪਣੇ ਘਰ ਆ ਜਾਣਾ ਹੈ। ਘਰ ਆਉਣ ਤੋਂ ਬਾਅਦ ਦੇ ਵਿੱਚ ਹੁਣ ਤੁਸੀਂ ਦੇਖਣਾ ਇਸ ਉਪਾਅ ਦਾ ਚਮਤਕਾਰ। ਤੇ ਇਸ ਉਪਾਅ ਨੂੰ ਤੁਸੀਂ ਕਰਨਾ ਅੱਜ ਹੀ ਨਵਰਾਤਰੀ ਦੇ ਦਿਨ ਆ, ਕਿਸੇ ਵੀ ਸਮੇਂ ਤੁਸੀਂ ਕਰ ਸਕਦੇ ਹੋ। ਇਸ ਦੇ ਵਿੱਚ ਟਾਈਮ ਦੀ ਕੋਈ ਪਾਬੰਦੀ ਨਹੀਂ ਹੈਗੀ, ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਨੂੰ ਤੁਸੀਂ ਕਰਨਾ ਸਿਰਫ ਨਵਰਾਤਰੀ ਦੇ ਦਿਨ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਮਰਜ਼ੀ ਕਰ ਸਕਦੇ ਹੋ। ਜਿਹੜੇ ਬਜ਼ੁਰਗ ਨੂੰ ਤੁਸੀਂ ਇਹ ਦੇ ਕੇ ਆਉਣਾ ਹੈ ਉਹ ਜ਼ਰੂਰੀ ਨਹੀਂ ਕਿ ਜੈਂਟਸ ਹੀ ਹੋਵੇ, ਜੈਂਟਸ ਹੋਵੇ ਭਾਵੇਂ ਲੇਡੀ ਹੋਵੇ, ਕੋਈ ਵੀ ਬਜ਼ੁਰਗ ਹੋਵੇ ਉਸ ਨੂੰ ਹੀ ਤੁਸੀਂ ਦੇ ਕੇ ਆਉਣਾ। ਤਾਂ ਤੁਸੀਂ ਖੁਦ ਦੇਖੋਗੇ ਇਸ ਉਪਾਅ ਦਾ ਰਿਜ਼ਲਟ ਕਿਵੇਂ ਤੁਹਾਨੂੰ ਇੱਕ ਦਿਨ ਦੇ ਬਾਅਦ, ਇੱਕ ਰਾਤ ਤੋਂ ਬਾਅਦ ਹੀ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਜਿਹੜਾ ਤੁਹਾਨੂੰ ਰਿਜ਼ਲਟ ਮਿਲੇਗਾ ਇਸ ਉਪਾਅ ਨੂੰ ਕਰਨ ਦੇ ਨਾਲ ਉਹ ਇੱਕਦਮ ਪੋਜ਼ਿਟਿਵ ਹੋਣ ਵਾਲਾ ਹੈ, ਕਿਉਂਕਿ ਇਹ ਉਪਾਅ ਹੀ ਇੰਨਾ ਜ਼ਿਆਦਾ ਚਮਤਕਾਰੀ ਹੈ। ਤੇ ਇਸ ਉਪਾਅ ਦੇ ਵਿੱਚ ਜਿਹੜੀਆਂ ਵੀ ਅਸੀਂ ਚੀਜ਼ਾਂ, ਜਿਹੜੀ ਸਮੱਗਰੀ ਤੁਹਾਨੂੰ ਲੋੜਵੰਦ ਬਜ਼ੁਰਗ ਨੂੰ ਦੇਣ ਦੇ ਲਈ ਅਸੀਂ ਦੱਸੀ, ਉਹਨਾਂ ਦੇ ਵਿੱਚੋਂ ਤੁਸੀਂ ਇੱਕ ਵੀ ਚੀਜ਼ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ। ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ, ਸਾਰੀਆਂ ਚੀਜ਼ਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਇਹੀ ਸਮਝ ਲਓ ਕਿ ਇਹ ਜੋ ਵੀ ਤੁਹਾਨੂੰ ਅਸੀਂ ਚੀਜ਼ਾਂ ਦੱਸੀਆਂ ਸੀ, ਸਮੱਗਰੀ ਦੱਸੀ ਸੀ, ਇਹ ਸਮਝ ਲਓ ਕਿ ਇਹ ਇੱਕ ਕਿਸਮ ਦੀਆਂ ਸਾਡੇ ਲਈ ਜੜੀ ਬੂਟੀਆਂ ਨੇ। ਇਹ ਸੀ ਪਹਿਲਾ ਉਪਾਅ। ਤੇ ਗੱਲ ਕਰਦੇ ਹਾਂ ਅਗਲੇ ਦੋ ਉਪਾਅ ਦੇ ਬਾਰੇ ਜੋ ਕਿ ਬਿਲਕੁਲ ਹੀ ਆਸਾਨ ਨੇ ਕਰਨ ਦੇ ਵਿੱਚ।
ਤੇ ਅਗਲੇ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਮੁੱਠੀ ਨਮਕ ਲੈਣੀ ਹੈ ਤੇ ਉਸ ਨਮਕ ਨੂੰ ਤੁਸੀਂ ਪਾਣੀ ਦੇ ਵਿੱਚ ਪਾ ਲੈਣਾ ਹੈ। ਇੱਕ ਬਾਲਟੀ ਪਾਣੀ ਦੇ ਵਿੱਚ ਇੱਕ ਮੁੱਠੀ ਤੁਸੀਂ ਨਮਕ ਪਾਉਣਾ ਹੈ ਤਾਂ ਉਸ ਨੂੰ ਤੁਸੀਂ ਕੀ ਕਰਨਾ ਹੈ, ਸਾਰੇ ਘਰ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਸਾਫ਼ ਸੁਥਰੇ ਤਰੀਕੇ ਦੇ ਨਾਲ ਤੁਸੀਂ ਪੋਚਾ ਲਗਾ ਦੇਣਾ ਹੈ। ਕਹਿਣ ਦਾ ਭਾਵ ਕਿ ਨਮਕ ਦਾ ਪੋਚਾ ਤੁਸੀਂ ਆਪਣੇ ਸਾਰੇ ਘਰ ਦੇ ਵਿੱਚ ਲਗਾਉਣਾ ਹੈ। ਇਸ ਦੇ ਨਾਲ ਨਾਲ ਜਿੱਥੇ ਅਸੀਂ ਆਪਣੇ ਘਰ ਦੇ ਵਿੱਚ ਪੋਚਾ ਨਹੀਂ ਲਗਾ ਸਕਦੇ, ਉਸ ਜਗ੍ਹਾ ਤੇ ਤੁਸੀਂ ਨਮਕ ਵਾਲਾ ਪਾਣੀ ਪੂਰੇ ਤਰੀਕੇ ਦੇ ਨਾਲ ਤਰੌਂਕ ਦੇਣਾ ਹੈ, ਕਹਿਣ ਦਾ ਭਾਵ ਕਿ ਛਿੜਕ ਦੇਣਾ ਹੈ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਉਪਾਅ ਕਰਨ ਦੇ ਨਾਲ ਪੂਰੀ ਪੋਜ਼ਿਟਿਵ ਐਨਰਜੀ ਤੁਹਾਡੇ ਘਰ ਦੇ ਵਿੱਚ ਆਵੇਗੀ। ਤੇ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਹਾਂ, ਅੱਜ ਦੇ ਖਾਸ ਦਿਨ ਨਵਰਾਤਰੀ ਦੇ ਦਿਨ ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਤਾਂ ਕੀ ਹੋਵੇਗਾ, ਤੁਹਾਡਾ ਜਿਹੜਾ ਘਰ ਏ ਉਹ ਪੋਜ਼ਿਟਿਵ ਐਨਰਜੀ ਦੇ ਨਾਲ ਭਰ ਜਾਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਨੈਗੇਟਿਵ ਐਨਰਜੀ ਹੋਵੇਗੀ, ਨਕਾਰਾਤਮਕ ਊਰਜਾ, ਮਾੜੀ ਸ਼ਕਤੀ ਹੋਵੇਗੀ, ਉਹ ਤੁਹਾਡੇ ਘਰ ਤੋਂ ਬਾਹਰ ਭੱਜ ਜਾਵੇਗੀ। ਤੇ ਇਸ ਦੇ ਨਾਲ ਨਾਲ ਜਿਹੜੀ ਤੁਹਾਡੀ ਕਿਸਮਤ ਏ ਉਹ ਚਮਕਣ ਦੇ ਵਿੱਚ ਦੇਰ ਨਹੀਂ ਲੱਗੇਗੀ। ਹੰਡਰਡ ਪਰਸੈਂਟ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਏ। ਇਹ ਸੀ ਦੋ ਉਪਾਅ ਤੇ ਇਸ ਤੋਂ ਇਲਾਵਾ ਜਿਹੜਾ ਅਸੀਂ ਨਮਕ ਦੇ ਨਾਲ ਤੀਸਰਾ ਉਪਾਅ ਕਰਨਾ ਹੈ ਉਹ ਏ ਅੱਗੇ ਅਸੀਂ ਤੁਹਾਨੂੰ ਦੱਸਣ ਲੱਗੇ। ਤੇ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਰੁਮਾਲ ਸਾਈਜ਼ ਦਾ ਅਨਯੂਜ਼ਡ ਕੱਪੜਾ ਲੈਣਾ, ਕਿਸੇ ਵੀ ਕਲਰ ਦਾ ਲੈ ਸਕਦੇ ਹੋ। ਉਸ ਦੇ ਵਿੱਚ ਤੁਸੀਂ ਪਾਉਣਾ ਇੱਕ ਮੁੱਠੀ ਨਮਕ ਤੇ ਉਸ ਦੀ ਗੱਠ ਲਗਾ ਕੇ ਤੁਸੀਂ ਇੱਕ ਪੋਟਲੀ ਤਿਆਰ ਕਰ ਲੈਣੀ ਹੈ। ਤੇ ਇਸ ਪੋਟਲੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਹੋ ਉੱਥੇ ਇੱਕ ਸਾਈਡ ਤੇ ਤੁਸੀਂ ਰੱਖ ਦੇਣਾ ਹੈ। ਜਿਵੇਂ ਮੰਨ ਲਓ ਕਿ ਅੱਜ ਨਵਰਾਤਰੀ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਜਿਵੇਂ ਹੀ ਨਵਰਾਤਰੀ ਨਿਕਲ ਜਾਂਦੀ ਏ, ਕਹਿਣ ਦਾ ਭਾਵ ਕਿ ਇਹ ਦਿਨ ਬੀਤ ਜਾਂਦਾ ਹੈ, ਤੇ ਉਸ ਤੋਂ ਅਗਲੇ ਦਿਨ ਤੁਸੀਂ ਕੀ ਕਰਨਾ, ਇਸ ਜਿਹੜੀ ਤੁਸੀਂ ਇਹ ਗੱਠ ਇੱਕ ਤਿਆਰ ਕੀਤੀ ਸੀ ਨਮਕ ਦੀ ਪੋਟਲੀ, ਇਸ ਨੂੰ ਤੁਸੀਂ ਲੈ ਕੇ ਆਪਣੇ ਘਰ ਦੇ ਵਿੱਚ ਚਾਹੇ ਘਰ ਤੋਂ ਬਾਹਰ ਚੱਲਦੇ ਹੋਏ ਪਾਣੀ ਦੇ ਥੱਲੇ ਕਰ ਦੇਣਾ ਹੈ। ਉਸ ਗੱਠ ਨੂੰ ਖੋਲ ਕੇ, ਕਹਿਣ ਦਾ ਭਾਵ ਕਿ ਇਸ ਨਮਕ ਨੂੰ ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਤਾਰ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਨਦੀ ਜਾਂ ਤਲਾਬ ਹੈ ਨਾ, ਤਾਂ ਉੱਥੇ ਤੁਸੀਂ ਨਮਕ ਨੂੰ ਜਲ ਪ੍ਰਵਾਹ ਕਰ ਸਕਦੇ ਹੋ। ਇਹ ਸੀ ਇੱਕ ਛੋਟਾ ਜਿਹਾ ਉਪਾਅ ਤੇ ਇਹ ਤਿੰਨ ਉਪਾਅ ਤੁਸੀਂ ਕਰਨੇ ਨੇ ਨਵਰਾਤਰੀ ਦੇ ਦਿਨ, ਜੋ ਕਿ ਤੀਹ ਸਤੰਬਰ ਦੋ ਹਜ਼ਾਰ ਪੱਚੀ ਨੂੰ ਅੱਜ ਦੇ ਦਿਨ ਆ। ਜੇਕਰ ਤੁਸੀਂ ਇਹ ਉਪਾਅ ਕਰ ਲਓਗੇ ਤਾਂ ਸਮਝ ਲਓ ਕਿ ਤੁਹਾਡੀ ਕਿਸਮਤ ਬਦਲਣ ਵਾਲੀ ਹੈ। ਜੇਕਰ ਕੋਈ ਵੀ ਦੁੱਖ ਤੇ ਪਰੇਸ਼ਾਨੀਆਂ ਨੇ ਤੁਹਾਡੇ ਘਰ ਦੇ ਵਿੱਚ ਪੈਸੇ ਤੋਂ ਇਲਾਵਾ, ਤਾਂ ਉਹ ਵੀ ਦੂਰ ਹੋਣ ਵਾਲੀਆਂ ਨੇ। ਸੁੱਖ ਸਮਰਿੱਧੀ ਤੁਹਾਡੇ ਘਰ ਦੇ ਵਿੱਚ ਆਵੇਗੀ, ਐਸੀ ਬਰਕਤ ਤੁਹਾਡੇ ਘਰ ਦੇ ਵਿੱਚ ਪਵੇਗੀ ਤੁਹਾਨੂੰ ਕੁਝ ਵੀ ਸਮਝ ਨਹੀਂ ਆਵੇਗਾ। ਬਸ ਕਹਿਣ ਦਾ ਭਾਵ ਇਹੀ ਏ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਇਹ ਛੋਟੇ ਜਿਹੇ ਉਪਾਅ ਕਰਨ ਦੇ ਨਾਲ, ਤੇ ਇਹ ਉਪਾਅ ਜਦੋਂ ਵੀ ਤੁਸੀਂ ਕਰਦੇ ਆ ਵਿਸ਼ਵਾਸ ਦੇ ਨਾਲ ਕਰਨੇ ਆ। ਸਭ ਤੋਂ ਜ਼ਰੂਰੀ ਗੱਲ ਵਿਸ਼ਵਾਸ ਦੀ, ਇਸ ਕਰਕੇ ਤੁਹਾਨੂੰ ਵਾਰ-ਵਾਰ ਕਹਿੰਦੇ ਆ, ਜੇਕਰ ਵਿਸ਼ਵਾਸ ਹੈ ਤਾਂ ਸਭ ਕੁਝ ਹੈ, ਜੇਕਰ ਵਿਸ਼ਵਾਸ ਨਹੀਂ ਤਾਂ ਕੁਝ ਵੀ ਨਹੀਂ। ਇਸ ਕਰਕੇ ਜਦੋਂ ਵੀ ਉਪਾਅ ਕਰੋ ਵਿਸ਼ਵਾਸ ਦੇ ਨਾਲ ਕਰੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਹ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।